ਤੁਸੀਂ ਨਾ ਤੁਸੀਂ ਉਹਨਾਂ ਦਾ ਸਾਥ ਨਹੀਂ ਦੇ ਸਕਦੇ ਉਸ ਵੇਲੇ ਅਗਲਾ ਆ ਦੇਣੀ ਚਾਹੀਦੀ ਅੱਧਾ ਦੇ ਬੰਦੇ ਨੂੰ ਖਤਮ ਕਰ ਦੇਣਾ ਚਾਹੀਦਾ ਪੁਲਿਸ ਵਾਲੇ ਤੁਸੀਂ ਉਹਨੂੰ ਬਚਾ ਲਿਆ ਬਹੁਤ ਗਲਤ ਹੋਇਆ ਬਹੁਤ ਜ਼ਿਆਦਾ ਗਲਤ ਨਹੀਂ ਤੁਹਾਨੂੰ ਕੁੜੀ ਕਿਉਂ ਲੱਭੀ ਓਏ ਮੁੰਡੇ ਨੂੰ ਕੁੜੀ ਕਿਉਂ ਲੱਭੀ ਬੰਦੇ ਤੇ ਜਿੰਦਗੀ ਦੇਣੀ ਹੈ ਤੁਸੀਂ ਫਾਸੀ ਚਾਹੀਦੀ ਸਾਨੂੰ ਜੱਜ ਨੇ ਕਿਉਂ ਦੇਣੀ ਤੁਹਾਨੂੰ ਤੁਸੀਂ ਦੇਣੀ ਹੈ ਕੁੜੀ ਕਿਉਂ ਨਹੀਂ ਮਿਲਿਆ ਅਸੀਂ ਅਸੀਂ ਤੁਹਾਡੇ ਨੂੰ ਕੁੜੀ ਕਿਉਂ ਲੱਭੀ ਗਈ ਅਸੀਂ ਖੜਾਂਗੇ ਨਾ ਇੱਦਾਂ ਖੜੇ ਹੁੰਦੇ ਕੀ ਫਾਇਦਾ ਤੁਸੀਂ ਆ ਕੇ ਨਹੀਂ ਤੁਸੀਂ ਇੱਥੇ ਕਿਉਂ ਜਾਓ ਤੁਸੀਂ ਵੀ ਜਾਓ ਅਸੀਂ ਤਾਂ ਆਪਣੇ ਹਮਦਰਦੀ ਕਰਨ ਆਏ ਹਾਂ ਹਮਦਰਦੀ ਕਰਨ ਆਏ ਅਸੀਂ ਨਹੀਂ ਨਹੀਂ ਹਮਦਰਦੀ ਕਰਨ ਆਏ ਗੱਲ ਤੋਂ ਤੁਹਾਨੂੰ ਬਹੁਤ ਵਧੀਆ ਹੁੰਦਾ ਲਾ ਆਪਾਂ ਪਾਪੜਾ ਦੇਖਾਂਗੇ ਜਾਂ ਦੂਸਰੇ ਕੰਮ ਕਰਣ ਗਏ ਹਾਂ ਹੌਲੀ ਰਹੋ ਕੋਈ ਗੱਲ ਨਹੀਂ ਅਸੀਂ ਵੀ ਦੇਖਦੇ ਹਾਂ ਅਸੀਂ ਜੱਗ ਦੇ ਜੇ ਇਨਸਾਫ ਨਾ ਨਾ ਮਿੰਟਾ ਅਸੀਂ ਤਾਂ ਤਵਾ ਕੇ ਰੱਖਦੇ ਹਾਂ ਤੁਹਾਨੂੰ ਪੂਰੀ ਕੋਈ ਟਾਈਮ ਨਹੀਂ ਮਿਲਦਾ ਜੇ ਉਹ ਚੁੰਡਿਆਂ ਨੇ ਮੁਹਲੇ ਵਿੱਚ ਚੁੰਡਿਆਂ ਨੇ ਲੱਭੀ ਦੱਸੋ ਇਹ ਕੰਗਾ ਤੁਸੀਂ ਵੇਸਤ ਨਾ ਕਰਦੇ ਸਾਰੇ ਅੰਦਰ ਜਾ ਕੇ ਤੇ ਵਾਪਸ ਆ ਗਏ ਕਮਾਲ ਹੋ ਗਈ ਹੈ ਕੁੜੀ ਨਹੀਂ ਲੱਭੀ ਇੰਨੀ ਦੇਰ ਦੀ ਕੁੜੀ ਕਿੱਥੇ ਮੁਸਕਰਾ ਰਹੇ ਇਹ ਬੀਬਾ ਜੋ ਦਿਲ ਦੇ ਵੱਜਦੀ ਨਾਲ ਆਪਣੇ ਬੱਚੇ ਨਾਲ ਪਤਾ ਦੋ ਲੋ ਲੱਗਦਾ ਹਾਂ ਐਸੇ ਨੂੰ ਤੁਹਾਡੇ ਮੂੰਹੋਂ ਤੋਂ ਮੁਸਕਰਾਹਟ ਹੈ ਹੈ ਜਗਾ ਸਾਹ ਦੇ ਅੰਦਰ ਵਿਚ ਕੰਟਾ ਵਿਚਾਰੀ ਕੁੜੀ ਅੰਦਰ ਕੀ ਤੜਪਦੀ ਹੋਣੀ ਹੋਸਾ ਉਹ ਮਾਂ ਜਿਹੜੀ ਗਰੂਫ ਹੈਗੀ ਰਿਕਾਰਡਿੰਗ ਹੋ ਗਈ ਤੁਹਾਡੀ ਤਾਂ ਅਸੀਂ ਨਹੀਂ ਆਕੇ ਵੀ ਨਹੀਂ ਰੱਖੇ ਤੁਹਾਨੂੰ ਅਸੀਂ ਲੱਗੇ ਤੁਹਾਡੇ ਵਾਸਤੇ ਖੜੇ ਆ ਮੈਰੀਕੇਟ ਤੇ ਇਹ ਸਾਰੇ ਅਸੀਂ ਤੁਹਾਨੂੰ ਲੈ ਕੇ ਆਏ ਕਿਸੇ ਨੂੰ ਅਸੀਂ ਰਿਕਾਰਡਿੰਗ ਨਹੀਂ ਲੈਣੇ ਅਸੀਂ ਮੀਡੀਆ ਲੈ ਕੇ ਨਹੀਂ ਆਏ ਲੈ ਕੇ ਤੁਸੀਂ ਚੱਲਾ ਆ ਆਪਣੀ ਕਾਰਵਾਈ ਕਰਾਂਗੇ ਕੀ ਹੋਇਆ ਕੀ ਹੋਣਤੀ ਕੀ ਗੱਲ ਕੀ ਹੋਈ ਜੀ ਹੁਣ ਦੱਸੋ ਦੇਖੋ ਜੇ ਬੱਚਾ ਕਹਿੰਦੇ ਮਰੇ ਕੁੜੀ ਨਹੀਂ ਲੱਭ ਰਹੀ ਸੀ ਇਹਨਾਂ ਨੇ ਘੰਟਾ ਪੁਲਿਸ ਵਾਲਿਆਂ ਨੇ ਵੇਸਟ ਕੀਤਾ ਅਗਲੇ ਕੰਦੇ ਅੰਦਰ 29 ਰੱਖੀ ਔਰ ਮੁੰਡਿਆਂ ਦੇ ਮੁੰਡਿਆਂ ਨਾਲ ਕੁੜੀ ਲੱਭੀ ਹੈ ਜੇ ਲੱਭ ਲੰਦੇ ਕੀ ਪਤਾ ਕੁੜੀ ਦੇ ਵਿੱਚ ਸਾਹ ਹੁੰਦੇ ਤੇ ਕੁੜੀ ਬਚੀ ਜਾਂਦੀ ਉਹਨੂੰ ਹਸਪੀਟਲ ਲੈ ਜਾਇਆ ਜਾਂਦਾ ਉਹ ਮਾਂ ਦਾ ਹਾਲ ਦੇਖੋ ਕੀ ਹੋ ਰਿਹਾ ਜਿਹੜੀ ਕੁੜੀ ਨੂੰ ਇਦਾਂ ਦਾ ਕੀਤਾ ਇਹ ਰੱਬ ਜਾਣੇ ਉਹਨਾਂ ਕੀ ਸਾਡਾ ਮੁੰਡਾ ਇਹਦੇ ਚਾਂਦੇ ਤਾਂ ਕੁੜੀ ਪਛਾ ਸਕਦੇ ਸੀ ਇਹਨਾਂ ਨੇ ਬਚਾਈ ਵੀ ਚਾਨ ਬੂਝ ਕੀ ਨਹੀਂ ਬਚਾਈ ਕੁੜੀ ਨਹੀਂ ਬੈਰੀਗੇਟ ਦੀ ਗੱਲ ਕੀਤੀ ਜਾ ਰਹੀ ਸੀ ਬੈਰੀਗੇਟ ਦੇਖੋ ਜਿੰਨੇ ਬੈਰੀਗੇਟ ਆਏ ਸਾਡੇ ਖਿਲਾਫ ਨਾ ਕੋਈ ਬੋਲ ਹਾਂ ਕੋਈ ਬੋਲ ਨਾ ਦੇਵੇ ਇਹ ਸਾਰੇ ਇਹ ਸਰਕਾਰਾਂ ਦੇ ਸਿਆਪੇ ਸਾਰੇ ਕਦਾ ਕੋਮਬੋ ਕਿਥੇ ਕਿਥਰ ਆਲੇ ਆ ਕੀ ਨਾਮ ਕੀ ਤੁਹਾਡਾ ਮੈਡਮ ਜੀ ਮੇਰਾ ਸੁਮਨ ਰਾਣਾ ਹੈ ਤੁਹਾਡਾ ਜੀ ਚਲੋ ਕਿਥੇ ਲੋਕਲ ਹੀ ਰਹਿਣ ਵਾਲੇ ਤੁਸੀਂ ਹਾਂ ਜੀ ਲੋਕਲ ਹੀ ਆ ਜੀ ਸਾਡਾ ਕੰਮ ਹੈ ਕਿ ਦੇਖੋ ਸਾਨੂੰ ਜਿੱਦਾਂ ਪਤਾ ਲੱਗਿਆ ਰਾਤੀ ਲੇਟ ਨਾਈਟ ਸਾਨੂੰ ਪਤਾ ਲੱਗਿਆ ਸਵੇਰੇ ਸਾਨੂੰ ਫੋਨ ਆਇਆ ਪਟਿਆਲੇ ਤੋਂ ਬੀਬਾ ਜੀ ਦਾ ਜਿਹੜੇ ਸਾਡੇ ਅਮਰਿੰਦਰ ਕੈਪਟਨ ਅਮਰਿੰਦਰ ਜੀ ਦੀ ਬੇਟੀ ਹੈ ਕਿ ਜਾ ਕੇ ਵੇਖੋ ਉੱਥੇ ਕੀ ਹਾਲ ਹੈ ਜਦੋਂ ਅਸੀਂ ਇੱਥੇ ਆਇਆ ਉਹਨਾਂ ਨੇ ਇਹ ਦੱਸਿਆ ਕਹਿੰਦੇ ਕੁੜੀ ਨੂੰ ਜਦੋਂ ਇਹਨਾਂ ਦੀ ਬੇਟੀਆਂ ਦੋਨੋਂ ਮਤਲਬ ਕਿ ਬੱਚੇ ਸੇ ਲਿਦਾ ਸੀ ਹੂੰ ਹੂੰ ਬੱਚਾ ਘਰ ਨਹੀਂ ਸੀ ਅਗਲੇ ਨਾ ਕੁੜੀ ਵਾਰੀਓ ਕੈਮਰੇ 'ਚ ਰਿਕਾਰਡ ਹੋਇਆ ਹੋਣਾ ਉਹਦੇ ਵਿੱਚ ਉਹ ਮਾਂ ਕਹਦੇ ਕਿ ਮੇਰਾ ਬੱਚਾ ਅੰਦਰ ਹੀ ਹੈ ਨਹੀਂ ਨਹੀਂ ਉਹਨੇ ਕੁੜੀ ਨੇ ਪੁੱਛਿਆ ਕਿ ਉਹਦੇ ਪਿਓ ਨੂੰ ਪੁੱਛਿਆ ਕਿ ਅੰਕਲ ਸਹਾਜ ਕਿੱਤੇ ਆ ਉਹਨੇ ਕਿਹਾ ਅੰਦਰ ਹੈ ਜਦ ਕਿ ਸਹਾਜ ਅੰਦਰ ਨਹੀਂ ਸੀ ਠੀਕ ਹੈ ਉਹਨੇ ਜਾਣ ਬੁਝ ਕੇ ਉਹਨੂੰ ਅੰਦਰ ਡੱਕਿਆ ਤੇ ਉਹਦੇ ਨਾਲੇ ਕੰਮ ਕੀਤਾ ਤੇ ਕੁੜੀ ਨੂੰ ਮਾਰਿਆ ਵੀ ਜਾਣੋ ਜਦੋਂ ਮਾਂ ਉੱਤੇ ਘਰ ਗਈ ਹੈ ਔਰ ਪੁਲਿਸ ਵਾਲੇ ਅੰਦਰ ਗਏ ਵੀ ਹੈ ਗਏ ਹੈ ਪੁਲਿਸ ਵਾਲਿਆਂ ਨੂੰ ਕੁੜੀ ਨਹੀਂ ਲੱਭੀ ਕੁੜੀ ਮੱਲੇ ਦੇ ਮੁੰਡਿਆਂ ਨੇ ਲੱਭੀ ਹੈ ਲੋਕ ਕਿਤਾ ਹੋਏ ਸੀ ਬਾਹਰੋਂ ਲੈ ਕੇ ਅੰਦਰ ਬਾਤੂ ਤੋੜ ਕੇ ਗਏ ਅੰਦਰ ਮੁੰਡੇ ਬਹੁਤ ਗਲਤ ਗੱਲ ਹੈ ਬਹੁਤ ਨੀਚਤਾ ਵਾਲੀ ਗੱਲ ਹੈ ਸਾਡੀ ਇੱਕੋ ਹੀ ਮੰਗ ਹੈ ਕਿ ਇਦਾਂ ਦੇ ਬੰਦੇ ਨੂੰ ਫਾਂਸੀ ਦਿੱਤੀ ਜਾਉਣੀ ਚਾਹੀਦੀ ਉਹ ਵੀ ਤੜਪਾ ਤੜਪਾ ਕੇ ਉਹਨੂੰ ਮੌਤ ਹੋਣੀ ਚਾਹੀਦੀ ਨਹੀਂ ਪੁਲਿਸ ਨੂੰ ਕਿਉਂ ਨਹੀਂ ਮਿਲੀ ਮੈ ਮੇਰੀ ਨਹੀਂ ਸਮਝ ਆ ਲੋਗੀ ਪੁਲਿਸ ਨੂੰ ਕੁੜੀ ਨਹੀਂ ਮਿਲੀ ਮਹੱਲੇ ਦੇ ਮੁੰਡਿਆਂ ਨੇ ਲੱਭ ਲਈ ਕੁੜੀ ਪੁਲਿਸ ਕਹਿੰਦੀ ਜੀ ਅੰਦਰ ਕੋਈ ਵੀ ਨਹੀਂ ਹੈ ਇਹਨਾਂ ਨੂੰ ਬੈਰੀਕੇਡ ਲਿਆ ਕੇ ਇੱਥੇ ਲਗਾਏ ਹੋਏ ਐ ਪੁੱਛਣ ਵਾਲਾ ਹੋਵੇ ਮਾਂ ਨਾ ਮਦਦ ਦੀ ਹੋਣ ਦੇ ਬਜਾਏ ਇਹਨਾਂ ਨੂੰ ਕੀ ਲੱਗਦਾ ਕਿ ਅਸੀਂ ਇੱਥੇ ਡੰਡੇ ਗੋਲੀਆਂ ਚਲਾਣੀਆਂ ਕਿਹਨੂੰ ਬ ਏ ਸਰਕਾਰ ਨਾਲ ਮਿਲੀਏ ਜੀ ਸਭ ਤੋਂ ਪਹਿਲਾਂ ਉਸਨੂੰ ਅਰੈਸਟ ਕਰ ਲਿਆ ਹੋਇਆ ਰਾਜ ਦੇ ਜੀ ਲੈ ਕੇ ਹੋਇਆ ਅਰੈਸਟ ਕਰਨ ਨਾਲ ਕੀ ਹੋਣਾ ਉਹਨੂੰ ਥੋੜੇ ਟਾਈਮ ਬਾਅਦ ਉਹਨਾਂ ਨੇ ਛੱਡ ਦੇਣਾ ਹੈ ਠੀਕ ਹੈ ਅਸੀਂ ਇਨਸਾਫ ਦਵਾਵਾਂਗੇ ਇਹ ਅਸੀਂ ਚਾਈਂਦੀ ਸਜ਼ਾ ਹੁਣ ਜੱਜ ਸਾਹਿਬ ਨੇ ਦੇਣੀ ਹੈ ਨਾ ਅਸੀਂ ਜੱਜ ਸਾਹਿਬ ਨਾਲ ਅਦਾਲਤ ਦੇ ਵਿੱਚ ਉਸ ਜਾਏਗਾ ਮੇਰੀ ਗੱਲ ਸੁਣੋ ਵੀਰ ਜੀ ਤੁਸੀਂ ਸਿਆਣੇ ਬਿਆਨੋ 200 ਪੁਲਿਸ ਵਾਲੇ ਇੱਥੇ ਕਿਹਦੇ ਵਾਸਤੇ ਖੜੇ ਕਿਤੇ ਹੋਏ ਪੁੱਛਣ ਵਾਲਾ ਜਦੋਂ ਉਹਨੂੰ ਫੜ ਕੇ ਲੈ ਗਈ ਤਾਲਾ ਲੱਗਿਆ ਉਹ ਵਿਚਾਰਿਆਂ ਦਾ ਉੱਤੇ ਹੀ ਮਰਨ ਹੋਇਆ ਪਿਆ ਹੈ ਉਹ ਕੁੜੀ ਲੈਣ ਵਿਚਾਰੀ ਗਈ ਕੱਲੀ ਮੱਲੀ ਬਾਪ ਉਹਦਾ ਸਿੱਧੇ ਨਹੀਂ ਹੈਗਾ ਪਿਓ ਸਿੱਧੇ ਨਹੀਂ ਹੈਗਾ ਛੋਟੇ ਛੋਟੇ ਬੱਚੇ ਉਹਦਾ ਹਾਲ ਦੇਖੋ ਕੀ ਹੈ ਜਾ ਕੇ ਵੇਖੋ ਸਹੀ ਲੁਧਿਆਣੇ ਬੱਚੇ ਨਾਲ ਹੋਇਆ ਸੀ ਇਹੋ ਜਿਹਾ ਮਤਲਬ ਚਾਹੇ ਸਰਕਾਰ ਨੂੰ ਚਾਹੀਦਾ ਸੀ ਨਾ ਕਿ ਹਾਂ ਵੀ ਗਾਰੀ ਨਹੀਂ ਹੈਗਾ ਸਰ ਮਾਨਕ ਅਦਾਲਤ ਨੇ ਉਹਦਾ ਵੀ ਸਜ਼ਾ ਸੁਣਾਈ ਉਹਨਾਂ ਨੂੰ ਫਾਂਸੀ ਦੀ ਤੇ ਸਰਕਾਰ ਨੂੰ ਚਾਹੀਦਾ ਹੈ ਭਾਜੀ ਕਿ ਇਤਾਂ ਦੀ ਸਜ਼ਾ ਦੋ ਜਿੰਨੇ ਕੀਤਾ ਹੈ ਕਿ ਦੂਜੇ ਬੰਦੇ ਦੀ ਹਿੰਮਤ ਨਾ ਪਵੇ ਜਿਸ ਕਿੰਨੀ ਨਾਲੇ ਕਰਨਾ ਹੈ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਠੀਕ ਹੈ ਨਾ ਇਤਾਂ ਦਾ ਕਾਨੂੰਨ ਬਣਾਵੇ ਸਰਕਾਰ ਕਿ ਮੈਂ ਕਰੀ ਬੰਦੇ ਦੀ ਰੂਹ ਕੰਮ ਜਵੇ ਇਹ ਸੋਚਣ ਤੋਂ ਪਹਿਲਾਂ ਕਿ ਅਸੀਂ ਕਿਸੇ ਬੱਚੇ ਦੇ ਨਾਲ ਕੀ ਕਰਨ ਜਾ ਰਹੇ ਹਾਂ ਇਹ ਸੋਚਣ ਤੋਂ ਪਹਿਲਾਂ ਉਹਦੀ ਰੂਹ ਕੰਬੇ ਪਹਿਲਾਂ ਕਿ ਮੈਂ ਜੇ ਕਰਮ ਕਰਾਂਗਾ ਤਾਂ ਮੈਨੂੰ ਕੀ ਸਜ਼ਾ ਮਿਲੇਗੀ ਕਾਨੂੰਨ ਸਖਤ ਬੰਨਾ ਚਾਹੀਦਾ ਹੈ ਹਾਂ ਬਿਲਕੁਲ ਬੰਨਾ ਚਾਹੀਦਾ ਹੈ ਕਾਨੂੰਨ ਹੈ ਹੀ ਨਹੀਂ ਕਾਨੂੰਨ ਹੈ ਹੀ ਅਗਰ ਲੈ ਹੋਵੇ ਇੱਕ ਕਾਨੂੰਨ ਹੈ ਕਿ ਆਣ ਕੇ ਖੜੇ ਹੋ ਜਾਓ ਤੇ ਸਾਰਾ ਕੰਮ ਹੋ ਜਾਏ ਕਾਨੂੰਨ ਜਾ ਕੇ ਐਸਐਮ ਦਾ ਤਾਂ ਸਮਝ ਨਹੀਂ ਆ ਰਹੀ ਸ਼ਹਿਰਪੁਰ ਵਾਲਾ ਕਾਣ ਦੇ ਦੁੱਖ ਹਲੇ ਲੋਕਰ ਦਿਲਾ ਚ ਗਿਆ ਨਹੀਂ ਤੇ ਉੱਥੇ ਨਮਾ ਨਹੀਂ ਬਿਲਕੁਲ ਬਿਲਕੁਲ ਹੁਣ ਉਹ ਮਾਂ ਦਾ ਹਾਲ ਦੇਖੋ ਤੁਸੀਂ ਉਹ ਮਾਂ ਦਾ ਕੀ ਹਾਲ ਹੋਏਗਾ ਉਹ ਵਿਚਾਰੀ ਕੱਲੀ ਉਹ ਥਾਣੇ ਥਾਣੇ ਚੱਲਨੇ ਅਸੀਂ ਥਾਣੇ ਚੱਲਨੇ ਉਹ ਮਾਂ ਦੇ ਨਾਲ ਸਟੈਂਡ ਕਰਾਂਗੇ ਪੂਰਾ ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਇਹ ਮਹਿਲਾਵਰੇ ਪਹੁੰਚਿਆ ਸੀ ਗਿਆ ਦੁੱਖ ਜਿਹੜਾ ਜਾਨਾਂ ਦੇ ਲਈ ਪਰਿਵਾਰ ਦੇ ਨਾਲ ਤੇ ਇਹਨਾਂ ਨੇ ਦੱਸ ਦੇ ਕਿ ਆ ਕੇ ਪੁਲਿਸ ਨਾਲ ਕਾਫੀ ਸਵਾਲ ਕੀਤੇ ਨੇ ਕਿ ਤੁਸੀਂ ਬੈਰੀਗੇਟਿੰਗ ਕਿਉਂ ਖੜੀ ਕੀਤੀ ਆ ਇਹਨੇ ਮੁਲਾਜ਼ਮ ਕਿਉਂ